ਸ਼ਰਾਬ ਘੁਟਾਲੇ 'ਚ ਪਿਛਲੇ ਸਤਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਦਿੱਲੀ ਦੇ ਮੰਤਰੀ manish sisodia ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਅਦਾਲਤ ਨੇ ਕਿਹਾ ਕਿ ਸਿਸੋਦੀਆ ਸਤਾਰਾਂ ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ ਤੇ ਅਜੇ ਤੱਕ ਮਾਮਲੇ ਦੀ ਕੋਈ ਸੁਣਵਾਈ ਵੀ ਸ਼ੁਰੂ ਨਹੀਂ ਹੋਈ। ਅਦਾਲਤ ਨੇ ਹਾਈ ਕੋਰਟ ਤੇ ਨਿਚਲੀ ਅਦਾਲਤ ਦੀ ਨਿਆਇਕ ਸਮਝ ਤੇ ਵੀ ਸਵਾਲ ਚੁੱਕੇ। ਸੁਪਰੀਮ ਕੋਰਟ ਨੇ ਕਿਹਾ ਕਿ ਈਡੀ ਤੋਂ ਇਸ ਕੇਸ ਦਾ ਟਰਾਇਲ ਪੂਰਾ ਹੋ ਜਾਵੇਗਾ, ਇਸ ਤਰ੍ਹਾਂ ਦਿਖ ਨਹੀਂ ਰਿਹਾ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜ਼ਮਾਨਤ ਇੱਕ ਰੂਲ ਹੈ ਜੋ ਦੇ ਦੇਣੀ ਚਾਹੀਦੀ ਹੈ। ਜ਼ਮਾਨਤ ਐਪਲੀਕੇਸ਼ਨ ਹੈ, ਕਿਉਂ ਨਹੀਂ ਸਾਡੀ ਟਰਾਇਲ ਤੇ ਹਾਈ ਕੋਰਟ ਦੀ ਸਟਰੈਂਥ ਦਿਖ ਰਹੀ। ਜ਼ਮਾਨਤ ਮਾਮਲੇ 'ਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਟਰਾਇਲ ਪੂਰਾ ਹੀ ਨਹੀਂ ਹੋਣਾ। ਇਹ ਵਿਅਕਤੀ ਸਮਾਜਿਕ ਜੀਵਨ ਨੂੰ ਜੁੜਿਆ ਹੋਇਆ ਹੈ, ਜੋ ਭੱਜ ਨਹੀਂ ਸਕਦਾ, ਜੋ ਸਬੂਤ ਟੇਪਰ ਨਹੀਂ ਕਰ ਸਕਦਾ, ਤੇ ਫਿਰ ਜ਼ਮਾਨਤ ਦੇਣ 'ਚ ਕੀ ਦਿੱਕਤ ਹੈ। Bureau report, Tehlka Punjabi T V. ਸ਼ਰਾਬ ਘੁਟਾਲੇ 'ਚ ਪਿਛਲੇ ਸਤਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਦਿੱਲੀ ਦੇ ਮੰਤਰੀ manish sisodia ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਅਦਾਲਤ ਨੇ ਕਿਹਾ ਕਿ ਸਿਸੋਦੀਆ ਸਤਾਰਾਂ ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ ਤੇ ਅਜੇ ਤੱਕ ਮਾਮਲੇ ਦੀ ਕੋਈ ਸੁਣਵਾਈ ਵੀ ਸ਼ੁਰੂ ਨਹੀਂ ਹੋਈ। ਅਦਾਲਤ ਨੇ ਹਾਈ ਕੋਰਟ ਤੇ ਨਿਚਲੀ ਅਦਾਲਤ ਦੀ ਨਿਆਇਕ ਸਮਝ ਤੇ ਵੀ ਸਵਾਲ ਚੁੱਕੇ। ਸੁਪਰੀਮ ਕੋਰਟ ਨੇ ਕਿਹਾ ਕਿ ਈਡੀ ਤੋਂ ਇਸ ਕੇਸ ਦਾ ਟਰਾਇਲ ਪੂਰਾ ਹੋ ਜਾਵੇਗਾ, ਇਸ ਤਰ੍ਹਾਂ ਦਿਖ ਨਹੀਂ ਰਿਹਾ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜ਼ਮਾਨਤ ਇੱਕ ਰੂਲ ਹੈ ਜੋ ਦੇ ਦੇਣੀ ਚਾਹੀਦੀ ਹੈ। ਜ਼ਮਾਨਤ ਐਪਲੀਕੇਸ਼ਨ ਹੈ, ਕਿਉਂ ਨਹੀਂ ਸਾਡੀ ਟਰਾਇਲ ਤੇ ਹਾਈ ਕੋਰਟ ਦੀ ਸਟਰੈਂਥ ਦਿਖ ਰਹੀ। ਜ਼ਮਾਨਤ ਮਾਮਲੇ 'ਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਟਰਾਇਲ ਪੂਰਾ ਹੀ ਨਹੀਂ ਹੋਣਾ। ਇਹ ਵਿਅਕਤੀ ਸਮਾਜਿਕ ਜੀਵਨ ਨੂੰ ਜੁੜਿਆ ਹੋਇਆ ਹੈ, ਜੋ ਭੱਜ ਨਹੀਂ ਸਕਦਾ, ਜੋ ਸਬੂਤ ਟੇਪਰ ਨਹੀਂ ਕਰ ਸਕਦਾ, ਤੇ ਫਿਰ ਜ਼ਮਾਨਤ ਦੇਣ 'ਚ ਕੀ ਦਿੱਕਤ ਹੈ। Bureau report, Tehlka Punjabi T V. ਸ਼ਰਾਬ ਘੁਟਾਲੇ 'ਚ ਪਿਛਲੇ ਸਤਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਦਿੱਲੀ ਦੇ ਮੰਤਰੀ manish sisodia ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਅਦਾਲਤ ਨੇ ਕਿਹਾ ਕਿ ਸਿਸੋਦੀਆ ਸਤਾਰਾਂ ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ ਤੇ ਅਜੇ ਤੱਕ ਮਾਮਲੇ ਦੀ ਕੋਈ ਸੁਣਵਾਈ ਵੀ ਸ਼ੁਰੂ ਨਹੀਂ ਹੋਈ। ਅਦਾਲਤ ਨੇ ਹਾਈ ਕੋਰਟ ਤੇ ਨਿਚਲੀ ਅਦਾਲਤ ਦੀ ਨਿਆਇਕ ਸਮਝ ਤੇ ਵੀ ਸਵਾਲ ਚੁੱਕੇ। ਸੁਪਰੀਮ ਕੋਰਟ ਨੇ ਕਿਹਾ ਕਿ ਈਡੀ ਤੋਂ ਇਸ ਕੇਸ ਦਾ ਟਰਾਇਲ ਪੂਰਾ ਹੋ ਜਾਵੇਗਾ, ਇਸ ਤਰ੍ਹਾਂ ਦਿਖ ਨਹੀਂ ਰਿਹਾ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜ਼ਮਾਨਤ ਇੱਕ ਰੂਲ ਹੈ ਜੋ ਦੇ ਦੇਣੀ ਚਾਹੀਦੀ ਹੈ। ਜ਼ਮਾਨਤ ਐਪਲੀਕੇਸ਼ਨ ਹੈ, ਕਿਉਂ ਨਹੀਂ ਸਾਡੀ ਟਰਾਇਲ ਤੇ ਹਾਈ ਕੋਰਟ ਦੀ ਸਟਰੈਂਥ ਦਿਖ ਰਹੀ। ਜ਼ਮਾਨਤ ਮਾਮਲੇ 'ਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਟਰਾਇਲ ਪੂਰਾ ਹੀ ਨਹੀਂ ਹੋਣਾ। ਇਹ ਵਿਅਕਤੀ ਸਮਾਜਿਕ ਜੀਵਨ ਨੂੰ ਜੁੜਿਆ ਹੋਇਆ ਹੈ, ਜੋ ਭੱਜ ਨਹੀਂ ਸਕਦਾ, ਜੋ ਸਬੂਤ ਟੇਪਰ ਨਹੀਂ ਕਰ ਸਕਦਾ, ਤੇ ਫਿਰ ਜ਼ਮਾਨਤ ਦੇਣ 'ਚ ਕੀ ਦਿੱਕਤ ਹੈ। Bureau report, Tehlka Punjabi T V. ਸ਼ਰਾਬ ਘੁਟਾਲੇ 'ਚ ਪਿਛਲੇ ਸਤਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਦਿੱਲੀ ਦੇ ਮੰਤਰੀ manish sisodia ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਅਦਾਲਤ ਨੇ ਕਿਹਾ ਕਿ ਸਿਸੋਦੀਆ ਸਤਾਰਾਂ ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ ਤੇ ਅਜੇ ਤੱਕ ਮਾਮਲੇ ਦੀ ਕੋਈ ਸੁਣਵਾਈ ਵੀ ਸ਼ੁਰੂ ਨਹੀਂ ਹੋਈ। ਅਦਾਲਤ ਨੇ ਹਾਈ ਕੋਰਟ ਤੇ ਨਿਚਲੀ ਅਦਾਲਤ ਦੀ ਨਿਆਇਕ ਸਮਝ ਤੇ ਵੀ ਸਵਾਲ ਚੁੱਕੇ। ਸੁਪਰੀਮ ਕੋਰਟ ਨੇ ਕਿਹਾ ਕਿ ਈਡੀ ਤੋਂ ਇਸ ਕੇਸ ਦਾ ਟਰਾਇਲ ਪੂਰਾ ਹੋ ਜਾਵੇਗਾ, ਇਸ ਤਰ੍ਹਾਂ ਦਿਖ ਨਹੀਂ ਰਿਹਾ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜ਼ਮਾਨਤ ਇੱਕ ਰੂਲ ਹੈ ਜੋ ਦੇ ਦੇਣੀ ਚਾਹੀਦੀ ਹੈ। ਜ਼ਮਾਨਤ ਐਪਲੀਕੇਸ਼ਨ ਹੈ, ਕਿਉਂ ਨਹੀਂ ਸਾਡੀ ਟਰਾਇਲ ਤੇ ਹਾਈ ਕੋਰਟ ਦੀ ਸਟਰੈਂਥ ਦਿਖ ਰਹੀ। ਜ਼ਮਾਨਤ ਮਾਮਲੇ 'ਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਟਰਾਇਲ ਪੂਰਾ ਹੀ ਨਹੀਂ ਹੋਣਾ। ਇਹ ਵਿਅਕਤੀ ਸਮਾਜਿਕ ਜੀਵਨ ਨੂੰ ਜੁੜਿਆ ਹੋਇਆ ਹੈ, ਜੋ ਭੱਜ ਨਹੀਂ ਸਕਦਾ, ਜੋ ਸਬੂਤ ਟੈਂਪਰ ਨਹੀਂ ਕਰ ਸਕਦਾ, ਤੇ ਫਿਰ ਜ਼ਮਾਨਤ ਦੇਣ 'ਚ ਕੀ ਦਿੱਕਤ ਹੈ। Bureau report, Tehlka Punjabi T V. ਸ਼ਰਾਬ ਘੁਟਾਲੇ 'ਚ ਪਿਛਲੇ ਸਤਾਰਾਂ ਮਹੀਨਿਆਂ ਤੋਂ ਜੇਲ੍ਹ 'ਚ ਬੰਦ ਦਿੱਲੀ ਦੇ ਮੰਤਰੀ Manish Sisodia ਨੂੰ ਅੱਜ ਸੁਪਰੀਮ ਕੋਰਟ ਵੱਲੋਂ ਜ਼ਮਾਨਤ ਦਿੱਤੀ ਗਈ ਹੈ। ਅਦਾਲਤ ਨੇ ਕਿਹਾ ਕਿ ਸਿਸੋਦੀਆ ਸਤਾਰਾਂ ਮਹੀਨੇ ਤੋਂ ਜੇਲ੍ਹ ਵਿੱਚ ਬੰਦ ਹੈ ਤੇ ਅਜੇ ਤੱਕ ਮਾਮਲੇ ਦੀ ਕੋਈ ਸੁਣਵਾਈ ਵੀ ਸ਼ੁਰੂ ਨਹੀਂ ਹੋਈ। ਅਦਾਲਤ ਨੇ ਹਾਈ ਕੋਰਟ ਤੇ ਨਿਚਲੀ ਅਦਾਲਤ ਦੀ ਨਿਆਇਕ ਸਮਝ ਤੇ ਵੀ ਸਵਾਲ ਚੁੱਕੇ। ਸੁਪਰੀਮ ਕੋਰਟ ਨੇ ਕਿਹਾ ਕਿ E D ਤੋਂ ਇਸ ਕੇਸ ਦਾ ਟਰਾਇਲ ਪੂਰਾ ਹੋ ਜਾਵੇਗਾ, ਇਸ ਤਰ੍ਹਾਂ ਦਿਖ ਨਹੀਂ ਰਿਹਾ। ਇਸ ਦੇ ਨਾਲ ਹੀ ਅਦਾਲਤ ਨੇ ਇਹ ਵੀ ਕਿਹਾ ਹੈ ਕਿ ਜ਼ਮਾਨਤ ਇੱਕ ਰੂਲ ਹੈ ਜੋ ਦੇ ਦੇਣੀ ਚਾਹੀਦੀ ਹੈ। ਜ਼ਮਾਨਤ ਐਪਲੀਕੇਸ਼ਨ ਹੈ, ਕਿਉਂ ਨਹੀਂ ਸਾਡੀ ਟਰਾਇਲ ਤੇ ਹਾਈ ਕੋਰਟ ਦੀ ਸਟਰੈਂਥ ਦਿਖ ਰਹੀ। ਜ਼ਮਾਨਤ ਮਾਮਲੇ 'ਚ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਟਰਾਇਲ ਪੂਰਾ ਹੀ ਨਹੀਂ ਹੋਣਾ। ਇਹ ਵਿਅਕਤੀ ਸਮਾਜਿਕ ਜੀਵਨ ਨੂੰ ਜੁੜਿਆ ਹੋਇਆ ਹੈ, ਜੋ ਭੱਜ ਨਹੀਂ ਸਕਦਾ, ਜੋ ਸਬੂਤ ਟੈਂਪਰ ਨਹੀਂ ਕਰ ਸਕਦਾ, ਤੇ ਫਿਰ ਜ਼ਮਾਨਤ ਦੇਣ 'ਚ ਕੀ ਦਿੱਕਤ ਹੈ। Bureau report, Tehlka Punjabi T V.